ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਚਾਰ ਪੁਆਇੰਟ ਚਾਰ। ਪਤਾ ਕਰੋ ਕਿ ਹੇਠਾਂ ਦਿੱਤੀਆਂ ਭਿੰਨਾਂ ਨਿਊਨਤਮ ਰੂਪ ਵਿੱਚ ਹਨ ਜਾਂ ਨਹੀਂ। ਉਹ ਭਿੰਨ ਆਪਣੇ ਨਿਊਨਤਮ ਰੂਪ ਵਿੱਚ ਹੁੰਦੀ ਹੈ ਜਿਸ ਦੇ ਅੰਸ਼ ਅਤੇ ਹਰ ਦਾ ਸਾਂਝਾ ਗੁਣਨਖੰਡ ਇੱਕ ਹੁੰਦਾ ਹੈ। ਪਹਿਲੇ ਸਵਾਲ ਵਿੱਚ ਦਿੱਤੀ ਭਿੰਨ ਬਾਰਾਂ ਬਟਾ ਚੌਦਾਂ ਵਿੱਚ ਅੰਸ਼ ਬਾਰਾਂ ਦੇ ਗੁਣਨਖੰਡ ਦੋ ਗੁਣਾ ਦੋ ਗੁਣਾ ਤਿੰਨ ਹਨ ਅਤੇ ਹਰ ਚੌਦਾਂ ਦੇ ਗੁਣਨਖੰਡ ਦੋ ਗੁਣਾ ਸੱਤ ਹਨ। ਇਹਨਾਂ ਦਾ ਸਾਂਝਾ ਗੁਣਨਖੰਡ ਦੋ ਹੈ। ਇਸ ਲਈ ਸੰਖਿਆ ਬਾਰਾਂ ਅਤੇ ਚੌਦਾਂ ਦਾ ਮਹੱਤਮ ਸਮਾਵਰਤਕ ਵੀ ਦੋ ਹੈ। ਉਪਰੋਕਤ ਭਿੰਨ ਵਿੱਚ ਦਿੱਤੇ ਅੰਸ਼ ਬਾਰਾਂ ਅਤੇ ਹਰ ਚੌਦਾਂ ਦਾ ਮਹੱਤਮ ਸਮਾਵਰਤਕ ਇੱਕ ਨਹੀਂ ਹੈ। ਇਸ ਲਈ ਇਹ ਭਿੰਨ ਨਿਊਨਤਮ ਰੂਪ ਵਿੱਚ ਨਹੀਂ ਹੈ। ਅਗਲੇ ਸਵਾਲ ਵਿੱਚ ਦਿੱਤੀ ਭਿੰਨ ਇੱਕੀ ਬਟਾ ਪੈਂਤੀ ਦਾ ਮਹੱਤਮ ਸਮਾਵਰਤਕ ਸੱਤ ਹੈ। ਸੰਖਿਆ ਇੱਕੀ ਅਤੇ ਪੈਂਤੀ ਦਾ ਮਹੱਤਮ ਸਮਾਵਰਤਕ ਇੱਕ ਨਹੀਂ ਹੈ, ਇਸ ਲਈ ਇਹ ਭਿੰਨ ਵੀ ਨਿਊਨਤਮ ਰੂਪ ਵਿੱਚ ਨਹੀਂ ਹੈ। ਅਗਲੇ ਸਵਾਲ ਵਿੱਚ ਦਿੱਤੀ ਭਿੰਨ ਤੇਰਾਂ ਬਟਾ ਸਤਾਰਾਂ ਵਿੱਚ ਅੰਸ਼ ਤੇਰਾਂ ਅਤੇ ਹਰ ਸਤਾਰਾਂ ਦਾ ਮਹੱਤਮ ਸਮਾਵਰਤਕ ਇੱਕ ਹੈ। ਇਸ ਲਈ ਉਪਰੋਕਤ ਭਿੰਨ ਨਿਊਨਤਮ ਰੂਪ ਵਿੱਚ ਹੈ। ਦਿੱਤੀ ਗਈ ਭਿੰਨ ਪੱਚੀ ਬਟਾ ਪੰਜਾਹ ਵਿੱਚ ਅੰਸ਼ ਪੱਚੀ ਅਤੇ ਹਰ ਪੰਜਾਹ ਦਾ ਮਹੱਤਮ ਸਮਾਵਰਤਕ ਪੱਚੀ ਹੈ, ਜੋ ਕਿ ਇੱਕ ਦੇ ਬਰਾਬਰ ਨਹੀਂ। ਇਸ ਲਈ ਦਿੱਤੀ ਗਈ ਭਿੰਨ ਪੱਚੀ ਬਟਾ ਪੰਜਾਹ ਨਿਊਨਤਮ ਰੂਪ ਵਿੱਚ ਨਹੀਂ ਹੈ।
ਦਿੱਤੀ ਗਈ ਭਿੰਨ ਚੌਦਾਂ ਬਟਾ ਇੱਕੀ ਵਿੱਚ ਅੰਸ਼ ਚੌਦਾਂ ਅਤੇ ਹਰ ਇੱਕੀ ਦਾ ਮਹੱਤਮ ਸਮਾਵਰਤਕ ਸੱਤ ਹੈ। ਅੰਸ਼ ਚੌਦਾਂ ਅਤੇ ਹਰ ਇੱਕੀ ਦਾ ਮਹੱਤਮ ਸਮਾਵਰਤਕ ਇੱਕ ਨਹੀਂ ਹੈ, ਇਸ ਲਈ ਇਹ ਭਿੰਨ ਨਿਊਨਤਮ ਰੂਪ ਵਿੱਚ ਨਹੀਂ ਹੈ। ਦਿੱਤੀ ਗਈ ਭਿੰਨ ਅੱਠ ਬਟਾ ਤੇਰਾਂ ਵਿੱਚ ਅੰਸ਼ ਅੱਠ ਅਤੇ ਹਰ ਤੇਰਾਂ ਦਾ ਮਹੱਤਮ ਸਮਾਵਰਤਕ ਪਤਾ ਕਰਦੇ ਹਾਂ। ਅੰਸ਼ ਅੱਠ ਅਤੇ ਹਰ ਤੇਰਾਂ ਦਾ ਮਹੱਤਮ ਸਮਾਵਰਤਕ ਇੱਕ ਹੈ, ਇਸ ਲਈ ਭਿੰਨ ਅੱਠ ਬਟਾ ਤੇਰਾਂ ਨਿਊਨਤਮ ਰੂਪ ਵਿੱਚ ਹੈ। ਅਗਲੇ ਸਵਾਲ ਵਿੱਚ ਦਿੱਤੀ ਭਿੰਨ ਸੱਤ ਬਟਾ ਪੰਦਰਾਂ ਵਿੱਚ ਅੰਸ਼ ਸੱਤ ਅਤੇ ਪੰਦਰਾਂ ਦਾ ਮਹੱਤਮ ਸਮਾਵਰਤਕ ਇੱਕ ਆਉਂਦਾ ਹੈ, ਇਸ ਲਈ ਇਹ ਭਿੰਨ ਨਿਊਨਤਮ ਰੂਪ ਵਿੱਚ ਹੈ। ਦਿੱਤੀ ਗਈ ਭਿੰਨ ਦਿੱਤੀ ਗਈ ਭਿੰਨ ਚੌਦਾਂ ਬਟਾ ਸਤਾਈ ਵਿੱਚ ਅੰਸ਼ ਚੌਦਾਂ ਅਤੇ ਹਰ ਸਤਾਈ ਦਾ ਮਹੱਤਮ ਸਮਾਵਰਤਕ ਇੱਕ ਆਉਂਦਾ ਹੈ, ਇਸ ਲਈ ਦਿੱਤੀ ਗਈ ਭਿੰਨ ਚੌਦਾਂ ਬਟਾ ਸਤਾਈ ਨਿਊਨਤਮ ਰੂਪ ਵਿੱਚ ਹੈ। ਭਿੰਨ ਪੱਚੀ ਬਟਾ ਪੈਂਤੀ ਨਿਊਨਤਮ ਰੂਪ ਵਿੱਚ ਹੈ ਜਾਂ ਨਹੀਂ, ਇਹ ਪਤਾ ਕਰਨ ਲਈ ਅੰਸ਼ ਪੱਚੀ ਅਤੇ ਹਰ ਪੈਂਤੀ ਦਾ ਮਹੱਤਮ ਸਮਾਵਰਤਕ ਪਤਾ ਕਰਦੇ ਹਾਂ। ਅੰਸ਼ ਪੱਚੀ ਅਤੇ ਪੈਂਤੀ ਦਾ ਅੰਸ਼ ਪੱਚੀ ਅਤੇ ਹਰ ਪੈਂਤੀ ਦਾ ਮਹੱਤਮ ਸਮਾਵਰਤਕ ਪੰਜ ਆਉਂਦਾ ਹੈ। ਅੰਸ਼ ਪੱਚੀ ਅਤੇ ਹਰ ਪੈਂਤੀ ਦਾ ਮਹੱਤਮ ਸਮਾਵਰਤਕ ਇੱਕ ਨਹੀਂ ਹੈ, ਇਸ ਲਈ ਦਿੱਤੀ ਗਈ ਭਿੰਨ ਪੱਚੀ ਬਟਾ ਪੈਂਤੀ ਨਿਊਨਤਮ ਰੂਪ ਵਿੱਚ ਨਹੀਂ ਹੈ। ਭਿੰਨ ਅਠਾਰਾਂ ਬਟਾ ਤੇਈ ਨਿਊਨਤਮ ਰੂਪ ਵਿੱਚ ਹੈ ਜਾਂ ਨਹੀਂ ਪਤਾ ਕਰਨ ਲਈ ਅੰਸ਼ ਅਠਾਰਾਂ ਅਤੇ ਹਰ ਤੇਈ ਦਾ ਮਹੱਤਮ ਸਮਾਵਰਤਕ ਪਤਾ ਕਰਦੇ ਹਾਂ। ਇਹਨਾਂ ਦਾ ਮਹੱਤਮ ਸਮਾਵਰਤਕ ਇੱਕ ਹੈ, ਇਸ ਲਈ ਭਿੰਨ ਅਠਾਰਾਂ ਬਟਾ ਤੇਈ ਨਿਊਨਤਮ ਰੂਪ ਵਿੱਚ ਹੈ।